ਅੱਜ ਜੋ ਰਿਜ਼ਲਟ ਆਏ ਹੈ, ਮੈਂ ਤਾਂ ਬਹੁਤ ਸੈਟੀਸਫਾਈਡ ਹਾਂ। ਸੱਚੀ ਗੱਲ ਦੱਸਾਂ, ਮੈਂ ਬਹੁਤ ਧੰਨਵਾਦ ਕਰਦਾ ਸਾਰੇ ਆਪਣੇ ਲੁਧਿਆਣਾ ਪੱਛਮੀ ਦੇ ਵੋਟਰਸ ਦਾ, ਪਰਿਵਾਰ ਦਾ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਕੀਤੀ। ਔਰ ਮੈਂ ਨਾਲ ਦੀ ਨਾਲ ਵਧਾਈ ਦਿੰਦਾ ਸ਼੍ਰੀ ਸੰਜੀਵ ਅਰੋੜਾ ਜੀ ਨੂੰ, ਜਿਨ੍ਹਾਂ ਇਲੈਕਸ਼ਨ ਜਿੱਤੀ ਹੈ, ਤੇ ਉਮੀਦ ਕਰਦਾ ਕਿ ਆਪਣੇ ਜਿੰਨੇ ਵਾਅਦੇ ਉਹਨੇ ਕੀਤੇ ਆ, ਪੂਰੇ ਕਰਨਗੇ। ਨਾਲ ਦੀ ਨਾਲ ਮੈਂ ਧੰਨਵਾਦ ਕਰਦਾ Bharat Bhushan Ashu ਜੀ ਦਾ, ਜੀਵਨ ਗੁਪਤਾ ਜੀ ਦਾ ਤੇ ਹੋਰ ਇੰਡੀਪੈਂਡੈਂਟ ਜਿਹੜੇ ਹੈਗੇ ਸਾਡੇ ਕੰਟੈਸਟੈਂਟ ਜਿਹੜੇ ਸੀਗੇ, ਕੈਂਡੀਡੇਟ ਸੀਗੇ, ਉਹਨਾਂ ਦਾ ਕਿ ਬੜੀ ਹੈਲਦੀ ਇਲੈਕਸ਼ਨ ਲੜੀ ਹੈ। ਜਿਹੜਾ ਇਸ ਵਾਰ ਮੈਨੂੰ ਪਿਆਰ ਮਿਲਿਆ, ਜੋ ਸਤਿਕਾਰ ਮਿਲਿਆ ਤੇ ਜੋ ਅਸੀਸਾਂ ਮਿਲੀਆਂ ਨਾ ਲੁਧਿਆਣਾ ਵੈਸਟ ਦੀ ਕਨਸਟੀਚੁਐਂਸੀ ਦੇ ਪਰਿਵਾਰ ਚੋਂ ਮੈਨੂੰ, ਮੈਂ ਇਹ ਦੇ ਨਹੀਂ ਦੇ ਸਕਦਾ। ਦੇਖੋ, ਗੱਲ ਹੁੰਦਾ ਇਲੈਕਸ਼ਨ ਜਿੱਤਣਾ ਹਾਰਨਾ ਇੱਕ ਡਿਫਰੈਂਟ ਇਸ਼ੂ ਹੈ, ਜਿੱਤਦੇ ਵੀ ਆ, ਹਾਰਦੇ ਵੀ ਆ, ਲੇਕਿਨ ਜਿਹੜਾ ਪਿਆਰ ਮਿਲਣਾ, ਅਸੀਸਾਂ ਮਿਲਦੀਆਂ ਹੈਗੀਆਂ ਨੇ ਔਰ ਜੋ ਸਤਿਕਾਰ ਮਿਲਣਾ, ਇਹ ਬਹੁਤ ਥੋੜੇ ਬੰਦੇ ਨੂੰ ਮਿਲਦਾ। ਜਿੱਥੇ ਮੈਂ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਸ, ਲੀਡਰ ਸਾਹਿਬਾਨ ਦਾ ਬਹੁਤ ਧੰਨਵਾਦ ਕਰਦਾ, ਪ੍ਰੈਸ ਦਾ ਬਹੁਤ ਧੰਨਵਾਦ ਕਰਦਾ, ਉੱਥੇ ਹੀ ਮੈਂ ਆਪਣੀ ਛੋਟੀ ਬੇਟੀ ਕਹਿ ਲਓ, ਕੁਝ ਕਹਿ ਲਓ, ਕਿਰਨ, ਜੋ ਕਿ ਦਿਲਰੋਜ਼ ਦੀ ਮਦਰ ਹੈਗੇ ਨੇ, ਸਾਡੇ ਛੋਟੇ ਬੱਚੇ ਦੀ ਡੈਥ ਹੋ ਗਈ ਸੀ, ਮਰਡਰ ਹੋ ਗਿਆ ਸੀ, ਉਹਦੇ ਮਦਰ ਜੋ ਉਹਨਾਂ ਨੇ ਮਿਹਨਤ ਕੀਤੀ ਹੈਗੀ ਹੈ, ਮੈਂ ਸੱਚੀ ਗੱਲ ਦੱਸਾਂ, ਮੈਂ ਰਿਣੀ ਹਾਂ ਉਹਨਾਂ ਦਾ। ਇਹਨਾਂ ਤੋਂ ਇਲਾਵਾ ਹੋਰ ਵੀ ਜਿੰਨੇ ਪਰਿਵਾਰ ਸਾਡੇ, ਜਿਨ੍ਹਾਂ ਨੇ ਆਪਣਾ ਸਭ ਕੁਝ ਛੱਡ ਕੇ, ਮੇਰੀ ਆਪਣੀ ਬੇਟੀ, ਸਨ ਇਨ ਲਾਅ, ਭੈਣ ਮੇਰੀ, ਭੈਣਾਂ ਮੇਰੀਆਂ ਸਿਸਟਰਸ ਗਏ ਹੋਏ, ਉਹਦਾ ਨਾ ਮੈਂ ਕੋਈ ਬੰਦਾ ਜਿਹੜਾ ਹੁਣ ਮੈਂ ਬਦਲਾ ਨਹੀਂ ਦੇ ਸਕਦਾ। ਮੈਂ ਸੱਚੀ ਗੱਲ ਦੱਸਾਂ, ਮੈਂ ਆਪਣੇ ਆਪ ਤੋਂ। ਸੋ ਇਹ ਜਿੱਤ ਹਾਰ ਮੇਰੀ ਹੈ, ਪਾਰਟੀ ਦੀ ਨਹੀਂ ਹੈਗੀ, ਮੇਰੀ ਹੈਗੀ ਹੈ। ਜੇ ਜਿੱਤ ਹੁੰਦੀ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਹੁੰਦੀ, ਪਰ ਇਹ ਹਾਰ ਹੈ ਕਿ ਮੇਰੇ ਕੋਲ ਕਮੀਆਂ ਹੋਣਗੀਆਂ ਜਿਹੜੇ ਲੋਕਾਂ ਨੇ, ਪਰਿਵਾਰ ਨੇ ਮੈਨੂੰ ਵੋਟ ਨਹੀਂ ਪਾਈ। ਮੈਂ ਵਾਅਦਾ ਕਰਦਾ ਕਿ ਮੈਂ ਪਰਿਵਾਰ ਦੇ ਨਾਲ ਅੱਜ ਵੀ ਖੜਾ ਤੇ ਅੱਗੇ ਵੀ ਖੜੂੰਗਾ। ਜਦੋਂ ਕਦੀ ਕਿਸੇ ਨੂੰ ਜ਼ਰੂਰਤ ਪਈ, ਲੋੜ ਪਈ, ਤਾਂ ਮੈਂ ਹਰ ਵੇਲੇ ਤੁਹਾਡੇ ਕੋਲ 24x7 ਹਾਜ਼ਰ ਹੈਗਾ। ਮੇਰਾ ਫੋਨ ਨੰਬਰ ਤੁਹਾਡੇ ਕੋਲ ਸਾਰਿਆਂ ਕੋਲ ਹੀ ਹੈਗਾ ਵਾ, ਕਿਉਂਕਿ ਮੈਂ ਆਪਣੇ ਪੈਂਫਲੇਟਸ ਵੀ ਸੀ ਵੰਡਿਆ ਸੀਗਾ ਔਰ ਵੈਸੇ ਵੀ ਤੁਹਾਨੂੰ ਸਭ ਨੂੰ ਨੋਟ ਪਾਇਆ ਹੋਇਆ। ਤੇ ਕਿਸੇ ਗੱਲ ਨੇ ਕਿਸੇ ਨੇ ਇਹ ਨਹੀਂ ਸੋਚਣਾ ਕਿ ਵੋਟ ਪਾਈ ਹੈ, ਨਹੀਂ ਪਾਈ। ਪਾਈ ਹੈ ਤਾਂ ਹੀ ਬਹੁਤ ਅੱਛਾ, ਨਹੀਂ ਪਾਈ ਤਾਂ ਵੀ ਬਹੁਤ ਅੱਛਾ। ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹੈਗਾ। ਤੁਸੀਂ ਮੈਨੂੰ ਜਦੋਂ ਮਰਜ਼ੀ ਕਾਲ ਕਰ ਲਓ। ਕਚਹਿਰੀ ਦਾ ਕੋਈ ਕੰਮ ਹੋਇਆ, ਵੈਸੇ ਕੋਈ ਐਡਮਿਨਿਸਟ੍ਰੇਸ਼ਨ ਦਾ ਕੰਮ ਹੋਇਆ, ਤੇ ਮੈਂ ਆਲਰੇਡੀ ਤੁਹਾਡੇ ਨਾਲ ਖੜਾ ਵਾਂ ਔਰ ਹਮੇਸ਼ਾ ਖੜਾ ਰਹੂੰਗਾ। ਤੇ ਮੈਂ ਵਾਅਦਾ ਕਰਦਾ ਕਿ ਜੋ ਮੇਰੀਆਂ ਕਮੀਆਂ ਹੋ ਰਹੀਆਂ ਨੇ, ਖਾਮੀਆਂ ਰਹੀਆਂ ਨੇ, ਉਹ ਮੈਂ 2027 'ਚ ਨਹੀਂ ਰਹਿਣ ਦਿੰਦਾ। ਤੁਹਾਡੇ ਵਿੱਚੋਂ ਤੁਹਾਡਾ ਆਪਣਾ, ਤੁਹਾਡੇ ਨਾਲ ਹਮੇਸ਼ਾ ਖੜਨ ਵਾਲਾ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਕੋਈ ਗਲਤੀ ਹੋਈ ਹੋਵੇ ਮਾਫੀ ਦੇਣਾ ਸਾਰਿਆਂ ਨੂੰ।